ਇਕਾਗਰਤ ਕੀ ਕਰਨਾ? ਉਹਨੂੰ ਬਾਰ-ਬਾਰ ਸੁਣਨਾ। ਤੇਰਾ ਧਿਆਨ ਪਾਸੇ ਜਾਂਦਾ ਨਾ ਕਿ ਇੱਧਰ ਉੱਧਰ ਧਿਆਨ ਕਰਕੇ ਹੀ ਦੂਰ ਦੂਰ ਭਟਕਦੇ ਆ। ਧਿਆਨ ਉਹ ਧੁਨ ਤੇ ਦੇ, ਤੇ ਧੁਨ ਮੈਂ ਧਿਆਨ, ਤੇ ਧਿਆਨ ਜਦੋਂ ਇਕਾਗਰਤ ਹੋ ਗਿਆ, ਧਿਆਨ ਮੈਂ ਜਾਣਿਆ, ਰੱਬ ਮਿਲਣਾ ਹੈ, ਪਰਮਾਤਮਾ ਮਿਲਣਾ ਹੈ, ਨਾਮ ਪ੍ਰਗਟ ਹੋਣਾ ਹੈ, ਭਗਵਾਨ ਪ੍ਰਗਟ ਹੋਣਾ ਹੈ। ਧਿਆਨ ਮੈਂ ਜਾਣਿਆ, ਤੇ ਜਿਹਨੇ ਧਿਆਨ ਵਿੱਚ ਪ੍ਰਗਟ ਕਰ ਲਿਆ, ਧਿਆਨ ਇਕਾਗਰਤ ਹੋ ਗਿਆ, ਉਹਨੂੰ ਮਹਾਰਾਜ ਕੀ ਕਹਿੰਦੇ? ਗੁਰਮੁਖ ਅਕਥ ਕਹਾਣੀ। ਉਸ ਗੁਰਮੁਖ ਦੀ ਕਹਾਣੀ ਕੋਈ ਬਿਆਨ ਹੀ ਨਹੀਂ ਕਰ ਸਕਦਾ, ਉਹਦੀ ਵਿਚਾਰ ਕੋਈ ਬਿਆਨ ਹੀ ਨਹੀਂ ਕਰ ਸਕਦਾ। ਕੰਮ ਇੰਨਾ ਕੀ ਹੈ, ਤੁਸੀਂ ਬਾਹਰੋਂ ਬੈਠੋ, ਇਕਾਗਰਤ ਹੋ ਕੇ ਟਿਕ ਜਾਓ ਤੇ ਸੁਰਤ ਦੀ ਇਕਾਗਰਤਾ ਬਣਾ ਕੇ ਬਾਹਰੋਂ ਜਪਦੇ ਜਪਦੇ ਬਾਹਰੋਂ ਆਵਾਜ਼ ਘਟੇ, ਅੰਦਰੋਂ ਆਵਾਜ਼ ਵਧੇ। ਬਾਹਰੋਂ ਆਵਾਜ਼ ਸੁਣਨੀ ਬੰਦ ਹੋਵੇ ਤੇ ਅੰਦਰਲੀ ਆਵਾਜ਼ ਸੁਣੇ, ਔਰ ਅੰਦਰਲੀ ਆਵਾਜ਼ ਸੁਣੇ। ਅੰਦਰਲੀ ਜਦੋਂ ਆਵਾਜ਼ ਸੁਣਨ ਲੱਗ ਪਈ ਨਾ, ਉਹ ਇੱਕੇ ਦਿਨ ਦਾ ਕੰਮ ਨਹੀਂ ਕਿ ਇੱਕੇ ਦਿਨ ਤੁਸੀਂ ਬੈਠੋ ਜੋ ਸਵੇਰ ਤੋਂ ਸ਼ਾਮ ਤੱਕ ਕਹੋ, ਤੇ ਉਹਦਾ ਦਿਮਾਗ ਦਾ ਸੰਤੁਲਨ ਵੀ ਕਈ ਵਾਰ ਇਸ ਤਰ੍ਹਾਂ ਵਿਗਾੜ ਬਹਿੰਦੇ ਆ। ਇੱਕੇ ਦਿਨ ਕੋਈ ਬੱਚਾ ਬੋਲਣ ਨਹੀਂ ਲੱਗਦਾ, ਇੱਕੇ ਦਿਨ ਬੱਚਾ ਕੋਈ ਇੱਕ ਨੰਬਰ ਦਾ ਦੌੜਾਕ ਨਹੀਂ ਬਣਦਾ, ਇੱਕੇ ਦਿਨ ਬੱਚਾ ਕੋਈ ਦੌੜਨ ਨਹੀਂ ਲੱਗਦਾ। ਇਸ ਕਰਕੇ ਇੱਕੇ ਦਿਨ ਨਹੀਂ, ਰੋਜ਼ ਸਮਾਂ ਰੱਖੋ, ਪੰਜ ਮਿੰਟ ਬੈਠੋ, ਦਸ ਮਿੰਟ ਬੈਠੋ, ਉਸ ਜਪਨ ਦੇ ਵਿੱਚ ਕੋਈ ਦੂਜਾ ਫੁਰਨਾ ਨਾ ਆਵੇ, ਕੇਵਲ ਵਾਹਿਗੁਰੂ ਦੀ ਧੁਨ ਇਕਾਗਰਤਾ ਦੇ ਨਾਲ। ਇਕਾਂਤ ਦਾ ਮਤਲਬ ਇਹੀ ਸੀ, ਕਿਉਂਕਿ ਅਜੇ ਬਾਹਰੋਂ ਬਿਰਤੀ ਕੱਚੀ ਆ, ਅੰਦਰ ਪਰਪੱਕਤਾ ਨਹੀਂ ਆਈ, ਤੇ ਦੂਜੀ ਆਵਾਜ਼ ਪਈ ਤੇ ਸਾਡਾ ਧਿਆਨ ਉਧਰ ਚੱਲ ਜਾਣਾ, ਖਿੱਚਿਆ ਜਾਣਾ ਜਿੱਧਰੋਂ ਆਵਾਜ਼ ਆਈ। ਇਸ ਕਰਕੇ ਇਕਾਗਰਤਾ ਇਕਾਂਤ ਤੇ, ਤੇ ਇਸੇ ਲਈ ਗੁਰਮੁਖ ਗੁਰਸਿੱਖ ਸਤਿਗੁਰੂ ਕਹਿੰਦੇ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲਾ ਕਿਉਂ? ਉਹ ਰਸਦਾਇਕ ਏ, ਬ੍ਰਹਮ ਮਹੂਰਤ ਏ। ਉਸ ਵੇਲੇ ਕੋਈ ਜਾਗਦਾ ਨਹੀਂ, ਰੱਬ ਨਾਲ ਪਿਆਰ ਵਾਲੇ ਜਾਗਦੇ, ਰੌਲਾ ਗੋਲਾ ਨਹੀਂ। ਇਕਾਗਰਤਾ ਬਣਾ ਕੇ ਜਿੰਨਾ ਸਮਾਂ ਬੈਠ ਸਕਦਾ ਜਪ, ਅਰਾਧ, ਧਿਆਨ ਧਰ। ਮਹਾਰਾਜ ਕਹਿੰਦੇ ਕੀਰਤੀ ਉਹਦੀ ਗਾਵੋ, ਉਸ ਕਰਤੇ ਅਕਾਲ ਪੁਰਖ ਵਾਹਿਗੁਰੂ ਦੀ, ਅੰਦਰ ਰਸ ਬਣੇਗਾ। ਇੱਕ ਨਿਮਖ ਮਾਤਰ ਵੀ ਇਹ ਅੰਦਰੋਂ ਜੁੜਿਆ ਹੋਇਆ ਨਾ, ਉਹਦੇ ਨਾਲ ਤੇਰਾ ਛੁਟਕਾਰਾ ਹੋ ਜਾਵੇਗਾ, ਛੁੱਟ ਜਾਵੇਗਾ। ਤੇ ਬਾਹਰ ਦੇ ਦਿਖਾਵੇ ਨਾਲ ਭਾਵੇਂ ਤੂੰ ਸਾਰੀ ਉਮਰ ਕਰਦਾ ਰਹਿ, ਅੰਦਰੋਂ ਕਮਾਈ ਨਹੀਂ ਕੀਤੀ, ਬਾਹਰੋਂ ਪਖੰਡ ਕਰਦਾ ਰਿਹਾ, ਦਿਖਾਵਾ ਕਰਦਾ ਰਿਹਾ, ਜੋ ਦਿਖਾਵਾ ਅੰਦਰ ਹੈ ਬਾਹਰੋਂ ਲਿਬਾਸ ਵੀ ਉਹੋ ਜਿਹਾ ਤੇ ਉਹ ਪਖੰਡ ਨਹੀਂ, ਉਹ ਪਖੰਡ ਨਹੀਂ। ਪਖੰਡ ਉਹ ਆ ਕਿ ਕਮਾਈ ਨਹੀਂ, ਅੰਦਰ ਨਹੀਂ, ਮਨ ਜੁੜਿਆ ਨਹੀਂ, ਲੋਕਾਂ ਨੂੰ ਰਜ਼ਾਉਣ ਲਈ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸਕੀਨ। ਇਸ ਵਾਸਤੇ ਕੇਵਲ ਬਾਹਰੋਂ ਦਿਖਾਵਾ ਹੈ ਕਿ ਲੋਕ ਦੇਖਣ, ਪਹਿਰਾਵਾ ਦੇਖੇ ਊਬ ਜਾਏ, ਇਸ ਲਈ ਕਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਉਹਦੇ ਥੋੜੇ ਸਿਮਰਨ ਦੇ ਨਾਲ ਤੇਰਾ ਛੁਟਕਾਰਾ ਹੋ ਜਾਵੇਗਾ। ਜੋ ਜਨ ਕਰੈ ਕੀਰਤਨ ਗੋਪਾਲ, ਜਿਹੜਾ ਜਨ ਜੀਵ ਗੋਪਾਲ ਅਕਾਲ ਪੁਰਖ ਵਾਹਿਗੁਰੂ ਧਰਤੀ ਦੀ ਪਾਲਣਾ ਕਰਨ ਵਾਲੇ ਦੀ ਕੀਰਤੀ ਕਰਦਾ ਹੈ, ਆਰਾਧਦਾ ਹੈ ਉਹਨੂੰ। ਮਹਾਰਾਜ ਸਾਹਿਬ ਕਹਿੰਦੇ ਤਿਸ ਕੋ ਪੁਹੇ ਨਾ ਸਕੈ ਜਮ ਕਾਲ, ਉਹਨੂੰ ਜਮਾਂ ਦੀ ਕੋਈ ਫੇਟ ਕੋਈ ਦੁੱਖ ਨਹੀਂ, ਭਿਆਨਕ ਸਮਾਂ ਉਹਦਾ ਕੁਝ ਨਹੀਂ ਵਿਗਾੜ ਸਕਦਾ ਜਿਹੜਾ ਪ੍ਰਭੂ ਨਾਲ ਜੁੜਿਆ ਹੈ। ਕੀਰਤਨ ਭਗਤੀ ਹੈ, ਆ ਕੀਰਤਨ ਕਰਨਾ ਇਹ ਵੀ ਭਗਤੀ ਕਰਨ ਵਾਲਾ ਭਿੱਜ ਕੇ ਗਾਵੇ, ਤੇ ਸਿਮਰਨ ਕਰਨਾ, ਬਾਣੀ ਪੜ੍ਹਨੀ ਤੇ ਸੁਣਨੀ, ਕਥਾ ਕਰਨੀ ਤੇ ਸੁਣਨੀ, ਇਹ ਵੀ ਭਗਤੀ ਹੈ। ਸੇਵਾ ਕਰਨੀ ਤੇ ਸੁਣਨੀ, ਭਗਤੀ ਅੰਦਰੋਂ ਭਿੱਜਿਆ ਹੋਵੇ, ਦਿਖਾਵਾ ਨਾ ਕਰਦਾ ਹੋਵੇ, ਅੰਦਰੋਂ ਭਿੱਜਿਆ ਹੋਇਆ, ਨਿਰਮਾਨਤਾ ਆਉਂਦੀ ਗਈ, ਜੁੜਦਾ ਗਿਆ, ਸਕੂਨ ਮਿਲੇਗਾ। ਜਿਹੜਾ ਜੁੜਦਾ ਨਹੀਂ ਨਾ ਅੰਦਰੋਂ, ਉਹਨੂੰ ਸਕੂਨ ਨਹੀਂ ਮਿਲਦਾ, ਰਸ ਨਹੀਂ ਮਿਲਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਗੁਣਾਂ ਨੂੰ ਗਾ, ਉਹਨੂੰ ਧਿਆ, ਪਾਰ ਉਤਾਰਾ ਹੋਵੇਗਾ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਪ੍ਰਧਾਨ ਦਾ ਅਰਥ ਹੁੰਦਾ ਹੈ ਮੁਖੀਆ। ਕੀਰਤਨ ਭਗਤੀ ਮੁਖੀ, ਉਹਦੀ ਕੀਰਤੀ ਕਰਨੀ, ਵਡਿਆਈ ਕਰਨੀ, ਸ਼ੋਭਾ ਕਰਨੀ, ਉਪਮਾ ਕਰਨੀ, ਇਹ ਪ੍ਰਧਾਨ। ਪ੍ਰਧਾਨ ਹੁੰਦਾ ਮੁਖੀਆ, ਜਿਹਦੇ ਮਗਰ ਸਾਰੇ ਟੁਰਨ, ਸਾਰੇ ਚੱਲਣ। ਦੇਸ਼ ਦਾ ਪ੍ਰਧਾਨ ਮੰਤਰੀ, ਤੈਨੂੰ ਸਾਰਿਆਂ ਦਾ ਪ੍ਰਧਾਨ ਬਣਾ ਦਿੱਤਾ, ਮੁਖੀਆ ਬਣਾ ਦਿੱਤਾ, ਉਹ ਪ੍ਰਧਾਨ ਹੈ। ਕੀ ਕੌਣ? ਕੀਰਤਨ ਕਰ, ਕੀਰਤਨ ਹੋਏ ਉਧਾਰ, ਉਧਾਰ ਪਾਰ ਉਤਾਰਾ ਹੋਵੇਗਾ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਮਹਾਰਾਜ ਕਹਿੰਦੇ ਗੁਰਮੁਖ ਜਿਹੜੇ ਇਹਨੂੰ ਜਪਦੇ, ਆਰਾਧਦੇ ਨੇ, ਧਿਆਨ ਲਾ ਕੇ, ਧਿਆਨ ਜੋੜ ਕੇ, ਉਹਦੇ ਵਿੱਚ ਧੁਨ ਚ, ਸ਼ਬਦ ਚ ਧਿਆਨ ਲਾ ਕੇ ਔਰ ਜਿਹੜਾ ਹੈ ਉਹਨੂੰ ਜਪਦੇ ਨੇ, ਤੇ ਫਿਰ ਕੀ ਹੁੰਦਾ? ਆਪ ਤਰੈ ਸਗਲੇ ਕੁਲ ਤਾਰੇ। ਉਹ ਆਪ ਵੀ ਤਰਦਾ ਹੈ, ਇਸ ਤਰ੍ਹਾਂ ਕਮਾਈ ਕਰਨ ਵਾਲਾ ਆਪਣੀ ਕੁੱਲ ਨੂੰ ਵੀ ਤੇ ਸਾਰਿਆਂ ਨੂੰ ਤਾਰਦਾ ਹੈ। ਤਰੈ ਤਾਰੈ ਗੁਰ ਸਿੱਖ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਫਿਰ ਦਰਗਾਹ ਵਿੱਚ ਪ੍ਰਭੂ ਦੀ ਨਿਆਇ ਸਭਾ ਵਿੱਚ ਜਾਂਦਾ ਪਤ ਇੱਜ਼ਤ ਦੇ ਸਹਿਤ। ਇੱਥੇ ਵੀ ਇੱਜ਼ਤ ਪਾਉਂਦਾ ਹੈ, ਉੱਥੇ ਵੀ ਇੱਜ਼ਤ ਪਾਉਂਦਾ ਹੈ ਪ੍ਰਭੂ ਦੇ ਕੋਲ। ਨਾਨਕ ਕਹੈ ਸੁਣ ਰੇ ਮਨਾ, ਕਰ ਕੀਰਤਨ ਹੋਏ ਉਧਾਰ। ਕੀਰਤੀ ਕਰ, ਤੇਰਾ ਉਧਾਰ ਹੋਵੇਗਾ, ਪਾਰ ਉਤਾਰਾ ਹੋਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੰਤੋ ਸਾਗਰ ਪਾਰ ਉਤਰੀਐ। ਹੇ ਰੱਬ ਨਾਲ ਪਿਆਰ ਕਰਨ ਵਾਲੇ ਸ਼ਾਂਤ ਆਤਮਾਵਾਂ, ਰੱਬ ਦੇ ਮਾਰਗ ਤੇ ਚੱਲਣ ਵਾਲੇ, ਜਿਨ੍ਹਾਂ ਨੇ ਇਧਰੋਂ ਉਧਰੋਂ ਧਿਆਨ ਨੂੰ ਸੰਕੋਚਿਆ, ਵਾਸ਼ਨਾਵਾਂ ਦਾ ਅੰਤ, ਕਾਮਨਾਵਾਂ ਦਾ ਅੰਤ, ਫੁਰਨਿਆਂ ਦਾ ਅੰਤ, ਅਪਨਤ ਦਾ ਅੰਤ, ਪੰਜੇ ਵਿਕਾਰਾਂ ਦਾ ਅੰਤ, ਅੰਤ ਪਰਯੰਤ ਸਭ ਦਾ ਅੰਤ ਕਰਕੇ ਪਿੱਛੇ ਸੱਤ ਰਹਿ ਗਿਆ ਪਰਮਾਤਮਾ। ਐਸੀਆਂ ਆਤਮਾਵਾਂ ਜਿਹੜੀਆਂ ਸਤ ਸਰੂਪ ਨੇ, ਉਹਨਾਂ ਨੂੰ ਕਹਿੰਦੇ ਨੇ ਸਾਗਰ ਪਾਰ ਉਤਰੀਐ। ਮਹਾਰਾਜ ਕਹਿੰਦੇ ਇਸ ਸਾਗਰ ਤੋਂ, ਜਿਹੜਾ ਸੰਸਾਰ ਸਾਗਰ ਹੈ ਨਾ, ਸਮੁੰਦਰ ਹੈ, ਇਹਦੇ ਤੋਂ ਪਾਰ ਉਤਰ ਜਾਈਦਾ, ਪਾਰ ਉਤਰੀਐ, ਇਹਦੇ ਤੋਂ ਪਾਰ ਉਤਰੀਏ, ਪਾਰ ਹੋ ਜਾਵਾਂਗੇ, ਪਾਰ ਉਤਾਰਾ ਹੋਵੇਗਾ। ਜਦੋਂ ਜਪੋਗੇ, ਜਦੋਂ ਜੁੜੋਗੇ, ਸਾਧ ਸੰਗ ਤਰੈ ਭੈ ਸਾਗਰ। ਸਾਧ ਸੰਗਤ ਵਿੱਚ ਆ ਕੇ ਇਕਾਗਰਤਾ ਬਣਾਏ ਤੇ ਭੈ ਡਰ ਵਾਲਾ ਜਿਹੜਾ ਸੰਸਾਰ ਸਮੁੰਦਰ ਤਰ ਜਾਵੇਗਾ। ਮਹਾਰਾਜ ਕਹਿੰਦੇ ਸਾਗਰ ਤਰਿਆ ਸਾਧੂ ਸੰਗੇ, ਔਰ ਸਾਧ ਸੰਗਤ ਵਿੱਚ ਆ ਕੇ ਸਾਗਰ ਤਰਿਆ ਜਾਂਦਾ। ਨਿਰਭਉ ਨਾਮ ਜਪੋ ਹਰ ਰੰਗੇ, ਪਰ ਤਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਫਿਰ ਜਮ ਆਦਿਕ ਤੇਰੀ ਜਿੰਦ ਦਾ ਵੈਰੀ ਨੇੜੇ ਨਹੀਂ ਆਵੇਗਾ, ਤੜਫਾਵੇਗਾ ਨਹੀਂ। ਜੇ ਤੂੰ ਸਾਧ ਸੰਗਤ ਸਤਿਗੁਰੂ ਦੀ ਸੰਗਤ ਕੀਤੀ ਤੇ ਸਤਿਗੁਰੂ ਵਿੱਚ ਧਿਆਨ ਜੋੜਿਆ, ਜੇ ਕੋ ਬਚਨ ਕਮਾਵੇ ਸੰਤਨ ਕਾ, ਉਹ ਜਿਹੜੀਆਂ ਸਤ ਸਰੂਪ ਆਤਮਾਵਾਂ ਸਤਿਗੁਰੂ ਵਿੱਚ ਮਿਲ ਗਈਆਂ, ਸਤਿਗੁਰੂ ਰੂਪ ਸਤਿਗੁਰੂ ਨੇ, ਜਿਹੜੇ ਸਤਿਗੁਰੂ ਸਾਨੂੰ ਬਚਨ ਦਿੰਦੇ ਨੇ, ਜੇ ਕੋਈ ਇਹਨਾਂ ਬਚਨਾਂ ਨੂੰ ਕਮਾ ਲਵੇ, ਸਤਿਗੁਰਾਂ ਦੇ ਬਚਨਾਂ ਨੂੰ ਕਮਾ ਲਵੇ, ਮਹਾਰਾਜ ਕਹਿੰਦੇ ਸੋ ਉਹ ਬਚਨ ਕਮਾਉਣ ਵਾਲਾ, ਉਹ ਰੂਪ ਹੋਣ ਵਾਲਾ, ਮਹਾਰਾਜ ਕਹਿੰਦੇ ਗੁਰ ਪ੍ਰਸਾਦੀ ਤਰੀਏ, ਉਹ ਗੁਰੂ ਦੀ ਕਿਰਪਾ ਨਾਲ ਤਰ ਜਾਂਦਾ ਹੈ, ਪਾਰ ਉਤਰ ਜਾਂਦਾ ਹੈ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਹੀਂ ਤਾਂ ਨਹੀਂ, ਸਾਗਰ ਨਹੀਂ ਤਰਿਆ ਜਾਣਾ ਜਿੰਨਾ ਚਿਰ ਗੁਰੂ ਨਾਲ ਨਹੀਂ ਉਹ ਜੁੜਦਾ, ਉਸ ਮਾਰਗ ਤੇ ਨਹੀਂ ਤੁਰਦਾ। ਇਹ ਸਾਗਰ ਤਰਨਾ ਹੈ ਤੇ ਮਾਲਕ ਨਾਲ ਜੁੜ, ਫੇਰ ਤਰਿਆ ਜਾਣਾ ਹੈ। ਮਹਾਰਾਜ ਮਿਹਰ ਕਰਦੇ, ਕੋਟ ਤੀਰਥ ਮੱਜਨ ਇਸਨਾਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਰੋੜਾਂ ਤੀਰਥ, ਤੇ ਪੁਰਬੀ ਇਸ਼ਨਾਨ ਉਹਨਾਂ ਦਾ ਕੀਤਾ ਜਾਵੇ। ਉਹਨਾਂ ਤੀਰਥਾਂ ਤੇ ਜਾ ਕੇ ਇਸ ਕਲਮੈ, ਇਸ ਕਲਯੁਗ ਦੇ ਸਮੇਂ ਅੰਦਰ ਕਰੋੜਾਂ ਤੀਰਥਾਂ ਤੇ ਜਿਹੜੇ ਉਹਨਾਂ ਦੇ ਪੁਰਬ ਬਣਾਏ ਆ ਬਈ ਇਹਨਾਂ ਦਾ ਬੜਾ ਮਹਾਤਮ ਏ, ਉਹਨਾਂ ਤੇ ਜਾ ਕੇ ਜੇ ਤੂੰ ਇਸ਼ਨਾਨ ਵੀ ਕਰ ਲਵੇਂ, ਮਹਾਰਾਜ ਕਹਿੰਦੇ ਕਲ ਮੈਂ ਮੈਲ ਭਰੀਜੈ, ਕਲਯੁਗ ਦੇ ਸਮੇਂ ਅੰਦਰ ਨਾਮ ਤੋਂ ਬਗੈਰ ਮੈਲ ਹੀ ਅੰਦਰ ਭਰੇਗੀ, ਮੈਲ ਹੀ ਭਰੇਗੀ। ਨਾਮ ਤੋਂ ਬਗੈਰ ਜਿੰਨੇ ਮਰਜ਼ੀ ਇਸ਼ਨਾਨ ਕਰ, ਜਿੱਥੇ ਮਰਜ਼ੀ ਕਰ, ਜੇ ਨਾਮ ਨਹੀਂ, ਭਗਵਾਨ ਨਾਲ ਅੰਦਰੋਂ ਨਹੀਂ ਜੁੜਿਆ ਤੇ ਧਿਆਨ ਨਾਮ ਤੇ ਨਹੀਂ ਟਿਕਿਆ, ਮਹਾਰਾਜ ਸਾਹਿਬ ਕਹਿੰਦੇ ਆ ਅੰਦਰ ਮੈਲ ਭਰੀ ਜਾਵੇਗੀ। ਇਹੋ ਮਨ ਮੈਲਾ ਇੱਕ ਨਾ ਧਿਆਏ, ਮਨ ਨੂੰ ਮੈਲ ਲੱਗੀ ਇੱਕ ਨਾਲ ਨਹੀਂ ਜੁੜਦਾ, ਅੰਦਰ ਸੁਰਤ ਨਹੀਂ ਟਿਕਦੀ। ਕਿਉਂ? ਮਹਾਰਾਜ ਕਹਿੰਦੇ ਮਨ ਮੈਲੇ ਸਭ ਕਿਛ ਮੈਲਾ। ਮੈਲਾ ਪਵਿੱਤਰਤਾ ਨੂੰ ਨਹੀਂ ਇਕੱਠਿਆਂ ਕਰਦਾ, ਜਿੱਥੇ ਮੈਲ ਹੈ ਉੱਥੇ ਮੈਲ ਹੋਰ ਚੜੇਗੀ, ਪਵਿੱਤਰਤਾ ਹੀ ਨਹੀਂ ਆਵੇਗੀ। ਔਰ ਮਨ ਦੇ ਮੈਲੇ ਹੋਣ ਨਾਲ ਕਿੰਨਾ ਕੋ ਇਹ ਮਨ ਮੈਲਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੋ, ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ, ਅੰਤਰ ਮੈਲ ਲਾਗੀ ਬਹੁ ਦੂਜੈ ਭਾਏ। ਮੈਲ ਕਿੱਥੋਂ ਲੱਗੀ? ਦਵੈਤ ਵਿੱਚ ਜੁੜ ਕੇ, ਦੂਜੇ ਪਾਸੇ ਜਾ ਜਾ ਕੇ। ਮਹਾਰਾਜ ਕਹਿੰਦੇ ਤਟ ਤੀਰਥ ਦੇ ਸੰਤਰ ਭਵੈ ਹੰਕਾਰੀ, ਤੀਰਥਾਂ ਦੇ ਕਿਨਾਰਿਆਂ ਤੇ ਫਿਰਦਾ ਹੈ ਹੰਕਾਰੀ, ਇੱਧਰ ਉੱਧਰ ਭਟਕਦਾ ਹੀ ਫਿਰਦਾ, ਜਗ੍ਹਾ ਕਿਤੇ ਨਹੀਂ। ਹੋਰ ਵਧੀਰੈ ਹਉਮੈ ਮਲ ਲਾਵਣਿਆ, ਮਹਾਰਾਜ ਕਹਿੰਦੇ ਹੋਰ ਹਉਮੈ ਦੀ ਮੈਲ ਚੱਕੀ ਫਿਰਦਾ ਆ। ਗੁਰੂ ਤੋਂ ਬਗੈਰ, ਅੰਤਰ ਆਤਮੇ ਤੋਂ ਬਿਨਾਂ ਔਰ ਜੁੜੇ ਤੋਂ ਬਗੈਰ ਅੰਦਰ ਦੀ ਮੈਲ ਨਹੀਂ ਉਤਰਦੀ। ਮਹਾਰਾਜ ਸਾਹਿਬ ਮਿਹਰ ਕਰਦੇ ਆ ਕਿ ਆਪਣੇ ਅੰਦਰ ਤੀਰਥ ਵੇਖ ਤੇ ਉੱਥੇ ਨਹਾ, ਅੰਦਰ ਆਤਮੇ ਸੱਚੀ ਸਰਕਾਰ ਮਿਹਰ ਕਰਦੇ, ਅੰਦਰ ਤੇਰੇ ਤੀਰਥ ਹੈ, ਉੱਥੇ ਨਹਾ ਤੇ ਉੱਥੇ ਦੀ ਮੈਲ ਉਤਾਰ, ਮੈਲ ਉਤਰੇਗੀ ਨਾਮ ਨਾਲ। ਔਰ ਉਹ ਧੋਪੈ ਨਾਵੈ ਕੈ ਰੰਗ, ਨਾਮ ਨਾਲ ਧੁਪੇਗਾ, ਪਵਿੱਤਰ ਹੋਵੇਗਾ। ਸੰਖੇਪ ਕਰਾਂ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਧ ਸੰਗ ਜੋ ਹਰ ਗੁਣ ਗਾਵੇ, ਜਿਹੜਾ ਸਾਧ ਸੰਗਤ ਵਿੱਚ ਆ ਕੇ ਹਰੀ ਪਰਮਾਤਮਾ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦਾ ਹੈ, ਸੋ ਨਿਰਮਲ ਕਰ ਲੀਜੈ ਮੇਰੇ ਵਾਹਿਗੁਰੂ। ਉਹਨੂੰ ਤੁਸੀਂ ਨਾਮ ਦੇ ਦੁਆਰਾ ਬਾਣੀ ਦੇ ਦੁਆਰਾ ਪਵਿੱਤਰਤਾ ਦੇ ਸਹਿਤ ਕਰ ਲੈਂਦੇ ਹੋ, ਮੈਲ ਤੋਂ ਉਹਨੂੰ ਰਹਿਤ ਕਰ ਦਿੰਦੇ ਹੋ, ਉਹਦਾ ਅੰਤਸ਼ਕਰਨ। ਸਾਧ ਸੰਗ ਮਲ ਲਾਥੀ, ਸਾਧ ਸੰਗਤ ਵਿੱਚ ਆ ਕੇ ਗੁਣ ਗਾਇਨ ਕਰਕੇ ਧਿਆਨ ਟਿਕਾ ਕੇ ਮੈਲ ਲੱਥ ਗਈ ਤੇ ਪਾਰ ਬ੍ਰਹਮ ਭਇਓ ਸਾਥੀ, ਪਰਮਾਤਮਾ ਸਾਥੀ ਸੰਗੀ ਬਣ ਗਿਆ, ਨਾਲ ਚੱਲਣ ਵਾਲਾ ਬਣ ਗਿਆ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਵੇਦ ਇਹਨਾਂ ਦੀ ਗਿਣਤੀ ਚਾਰ, ਔਰ ਸਾਮ, ਜੁਜਰ, ਅਥਰਬਨ ਔਰ ਜਿਹੜਾ ਹੈ ਤੇ ਰਿਗ, ਇਹ ਚਾਰ ਵੇਦ ਨੇ। ਇਹਨਾਂ ਨੂੰ ਪੜ੍ਹਨ ਨਾਲ ਮੁਕਤੀ ਨਹੀਂ। ਔਰ ਕਤੇਬ ਜਿਹੜਾ ਹੈ ਇਹਨਾਂ ਦੀ ਗਿਣਤੀ ਵੀ ਚਾਰ, ਔਰ ਕੁਰਾਨ, ਤੌਰੇਤ, ਜੰਬੂਰ ਤੇ ਅੰਜੀਲ, ਇਹ ਚਾਰ ਕਤੇਬਾਂ ਨੇ। ਮਹਾਰਾਜ ਕਹਿੰਦੇ ਸਿਮਰਤ ਸਤਾਈ ਸਿਮਰਤੀਆਂ ਤੇ ਸਭ ਸਾਸਤ ਛੇ ਸ਼ਾਸਤਰ, ਜੇ ਕੋਈ ਇਹਨਾਂ ਨੂੰ ਪੜ੍ਹ ਕੇ ਕਹੇ ਮਨ ਧੁੱਪ ਗਿਆ, ਇਨ ਪੜ੍ਹਿਆ ਮੁਕਤ ਨਾ ਹੋਈ, ਇਹਨਾਂ ਨੂੰ ਪੜ੍ਹ ਕੇ ਵੀ ਮੁਕਤੀ ਨਹੀਂ। ਮੁਕਤੀ ਨਾਮ ਨਾਲੇ, ਬਦਲਾਓ ਨਾਲੇ ਜੀਵਨ ਵਿੱਚ। ਇਹਨਾਂ ਨੂੰ ਪੜ੍ਹ ਕੇ ਤਾਂ ਵਿਦਵਤਾ ਦਾ ਹੰਕਾਰ ਆਉਣ ਲੱਗ ਪਿਆ ਔਰ ਦੂਜਿਆਂ ਨੂੰ ਨੀਵਾਂ ਦਿਖਾਉਣ ਲੱਗ ਪਿਆ, ਦੂਜਿਆਂ ਨਾਲ ਚਰਚਾ ਕਰਕੇ ਉਹਨਾਂ ਨੂੰ ਝੁਕਾਉਣ ਲੱਗ ਪਿਆ। ਮਹਾਰਾਜ ਕਹਿੰਦੇ ਇਨ ਪੜ੍ਹਿਆ ਮੁਕਤ ਨਾ ਹੋਈ, ਇਹਨਾਂ ਨੂੰ ਪੜ੍ਹ ਕੇ ਵੀ ਮੁਕਤ ਨਹੀਂ। ਵੇਦ ਪੁਰਾਨ ਕੁਤੇਬ ਕੁਰਾਨ ਹਸੇਬ ਥਕੇ ਕਰ ਹਾਥ ਨਾ ਆਵੈ, ਕੁਝ ਵੀ ਹੱਥ ਵਿੱਚ ਨਹੀਂ ਆਉਂਦਾ। ਮਹਾਰਾਜ ਕਹਿੰਦੇ ਏਕ ਅੱਖਰ ਜੋ ਗੁਰਮੁਖ ਜਾਪੈ, ਇੱਕ ਅੱਖਰ ਜਿਹੜਾ ਗੁਰਮੁਖ ਜਪਦਾ ਹੈ, ਉਹ ਇੱਕ ਪ੍ਰਭੂ ਦਾ ਨਾਮ, ਇੱਕ ਪਰਮਾਤਮਾ ਦਾ ਨਾਮ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਉਹ ਅੱਖਰ ਪਰਮਾਤਮਾ ਵਾਲਾ ਗੁਰਮੁਖ ਜਾਪੈ ਤਿਸ ਕੀ ਨਿਰਮਲ ਸੋਈ, ਉਹਦਾ ਹਿਰਦਾ ਪਵਿੱਤਰ ਹੈ, ਮੈਲ ਤੋਂ ਰਹਿਤ ਏ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਚਾਰ ਵਰਨ ਨੇ, ਖੱਤਰੀ, ਬ੍ਰਾਹਮਣ, ਸੂਦਰ ਤੇ ਵੈਸ਼, ਇਹਨਾਂ ਨੂੰ ਉਪਦੇਸ਼ ਸਾਂਝਾ ਹੈ, ਜਿਹੜਾ ਮਰਜ਼ੀ ਕਮਾਵੇ, ਜਿਹੜਾ ਮਰਜ਼ੀ ਧਿਆਵੇ। ਇਹ ਵਰਨ ਚਾਰ ਨੇ। ਜਾਪ ਇੱਕ ਦਾ, ਜੁੜਨਾ ਇੱਕ ਨਾਲੇ, ਮੁੜਨਾ ਇੱਕ ਕੋਲੇ, ਗੱਲ ਫੇਰ ਬਣਨੀ ਏ, ਰਸਤਾ ਇੱਕ ਏ। ਇੱਕੋ ਮਾਰਗ ਤੇ ਚੱਲ ਕੇ ਅਨੇਕਤਾ ਨੂੰ ਛੱਡ ਕੇ ਏਕਤਾ ਦੇ ਵਿੱਚ ਪਰੋ ਕੇ ਇੱਕ ਨੂੰ ਜਾ ਕੇ ਮਿਲਣਾ ਹੈ, ਇੱਕ ਨਾਲ ਜੁੜਨਾ ਹੈ, ਫੇਰ ਗੱਲ ਬਣਨੀ ਆ। ਮਹਾਰਾਜ ਕਹਿੰਦੇ ਨਹੀਂ ਤਾਂ ਨਹੀਂ। ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮਹਿ। ਜਿਹੜੇ ਗੁਰਮੁਖ ਗੁਰੂ ਮੁਖ ਦੁਆਰਾ ਗੁਰੂ ਨੂੰ ਮੁਖੀਆ ਬਣਾ ਕੇ ਜੀਵਨ ਅੰਦਰ ਪ੍ਰਕਾਸ਼ ਕਰਕੇ ਅੰਧਕਾਰ ਨੂੰ ਕੱਟ ਕੇ ਉਹ ਉਧਰੈ ਸੋ ਕਲ ਮਹਿ, ਉਹ ਕਲਯੁਗ ਦੇ ਵਿੱਚ ਉਧਰੈ ਬਚਦੇ ਨੇ, ਇੱਥੋਂ ਬਚ ਕੇ ਨਿਕਲਦੇ ਜਿਹੜੇ ਨਾਮ ਜਪਦੇ ਨੇ। ਘਟ ਘਟ ਨਾਨਕ ਮਾਝਾ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ।
ਹਰ ਹਿਰਦੇ ਦੇ ਅੰਦਰ ਨਿਰੰਕਾਰ ਵਸਦਾ ਹੈ। ਆਪਣੇ ਅੰਦਰ ਝਾਤੀ ਮਾਰ, ਤੇਰੇ ਅੰਦਰ ਰੱਬ ਵਸਦਾ ਹੈ, ਉਹਦੀ ਪੜਚੋਲ ਕਰ, ਉਹਨੂੰ ਲੱਭ, ਐਵੇਂ ਬਾਹਰ ਨਾ ਲੱਭਦਾ ਫਿਰ, ਤੇ ਬਾਹਰੋਂ ਕਿਤਿਓਂ ਰੱਬ ਨਹੀਂ ਮਿਲਣਾ। ਜਿਹਨੂੰ ਮਿਲਿਆ ਐਦੂ ਪਹਿਲਾਂ ਭਗਤ ਨੂੰ, ਸੰਤ ਨੂੰ, ਗੁਰਸਿੱਖ ਨੂੰ, ਉਹਨੂੰ ਆਪਣੇ ਅੰਦਰੋਂ ਮਿਲਿਆ। ਠੀਕ ਹੈ, ਰਸਤਾ ਦੱਸਣ ਵਾਲਾ ਕੋਈ ਹੋ ਸਕਦਾ, ਪਰ ਰੱਬ ਦਿਖਾਉਣ ਵਾਲਾ ਕੋਈ ਨਹੀਂ। ਔਰ ਪ੍ਰਭੂ ਦਾ ਨਾਮ ਜਪੋ, ਜੁੜੋ, ਆਪਣੇ ਅੰਦਰੋਂ ਭਾਲ ਕਰੋ। ਜਿੱਥੇ ਜਿਹੜੇ ਦੂਸ਼ਣ ਗੁਰੂ ਸਾਨੂੰ ਨਾ ਰੋਜ਼ ਬੋਲ ਬੋਲ ਕੇ ਦੱਸਦੇ, ਉਹ ਦੂਸ਼ਣ ਦੂਰ ਕਰੀ ਚੱਲੋ, ਤੇ ਜਿਹੜੇ ਕੱਪੜੇ ਤੋਂ ਆਪਾਂ ਦਾਗ ਲਾਈ ਚੱਲ ਗਏ, ਪਵਿੱਤਰ ਹੁੰਦਾ ਜਾਂਦਾ ਹੈ, ਤੇ ਸਵੈ ਸਰੂਪ ਸਾਡਾ ਪਵਿੱਤਰ ਹੋਵੇਗਾ। ਪ੍ਰਭੂ ਨਾਲ ਜੁੜਾਂਗੇ, ਸੁਰਤ ਟਿਕਾਵਾਂਗੇ, ਪ੍ਰਭੂ ਨਾਲ ਮਿਲ ਜਾਵਾਂਗੇ, ਸਾਡਾ ਆਇਆ ਸਫਲਾ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਜੋਗੋ। ਸੰਖੇਪ ਰੂਪ ਵਿਚਾਰ ਕਰਦਿਆਂ ਹੋਇਆਂ ਔਰ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਜਿੰਨੀ ਕੁ ਸਤਿਗੁਰੂ ਆਪ ਸਤਿਗੁਰੂ ਕੀ ਸੰਗਤ ਮਤ ਬੁੱਧ ਬਖਸ਼ਦੇ ਹੋ, ਉਹਦੇ ਵਿੱਚੋਂ ਵੀ ਤੁਛ ਤੋਂ ਤੁਛ ਪੜ੍ਹ ਪੜ੍ਹਾ ਕੇ ਸਤਿਗੁਰੂ ਦੀ ਕਿਰਪਾ ਨਾਲ, ਸਤਿਗੁਰੂ ਦੀ ਹਜ਼ੂਰੀ ਅੰਦਰ ਸਤਿਗੁਰੂ ਦੇ ਸੰਗਤ ਨੂੰ ਓਨੇ ਕੁ ਸਤਿਗੁਰੂ ਦੇ ਬਚਨ ਸਰਵਣ ਕਰਾਉਣ ਦਾ ਯਤਨ ਕਰਦੇ ਹਾਂ। ਸਤਿਗੁਰੂ ਮਿਹਰ ਕਰਨ, ਸਾਨੂੰ ਪੜ੍ਹਨ, ਸੁਣਨ, ਸੁਣਾਉਣ ਵਾਲਿਆਂ ਤੇ ਕਿਰਪਾ ਕਰਨ, ਸਾਡੀ ਸਾਰਿਆਂ ਦੀ ਗੁਰੂ ਚਰਨਾਂ ਨਾਲ ਬਣਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।